ਜੋਗਿੰਦਰ ਸਿੰਘ ਉਗਰਾਹਾਂ ਦੇ ਉੱਤੇ ਭੜਕ ਗਿਆ ਸਮਾਜ ਸੇਵੀ ਲੱਖਾ ਸਿਧਾਣਾ। ਦਰਅਸਲ ਲੱਖਾ ਸਿਧਾਣਾ ਨੇ ਜੋਗਿੰਦਰ ਉਗਰਾਹਾਂ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ, ਜੇ ਤੇਰੇ 'ਚ ਹਿੰਮਤ ਹੈ ਤਾਂ ਦੇ ਫਿਰ ਜਵਾਬ। ਆਖਰ ਕੀ ਹੋਇਆ ਅਜਿਹਾ, ਕਿਉਂ ਇੰਨਾ ਗੁੱਸੇ ਦੇ ਵਿੱਚ ਲੱਖਾ ਸਿਧਾਣਾ ਆਇਆ? ਕਿਹੜੀ ਗੱਲ ਕਾਮਰੇਡਾਂ ਦੇ ਵੱਲੋਂ ਕਹੀ ਗਈ ਲੱਖੇ ਸਿਧਾਣੇ ਨੂੰ, ਜਿਸ ਤੋਂ ਬਾਅਦ ਲੱਖਾ ਸਿਧਾਣਾ ਜਵਾਬ ਵੀ ਦਿੰਦਾ ਤੇ ਨਾਲ ਫਿਰ ਸਵਾਲ ਵੀ ਰੱਖ ਦਿੰਦਾ, ਕਹਿੰਦਾ ਹੈ ਹਿੰਮਤ ਫਿਰ ਉਗਰਾਹਾਂ ਸਾਹਿਬ? ਤਾਂ ਪੂਰੀ ਗੱਲਬਾਤ ਲੱਖੇ ਸਿਧਾਣੇ ਦੀ ਜ਼ੁਬਾਨੀ ਸੁਣਾਉਂਦੇ ਹਾਂ। ਆਖਰ ਕਿਹੜੀ ਗੱਲ ਨੂੰ ਲੈ ਕੇ ਇੰਨਾ ਗੁੱਸੇ ਦੇ ਵਿੱਚ ਨਜ਼ਰ ਆ ਰਿਹਾ?
ਅਗਲੀ ਗੱਲ ਆਪਾਂ ਕਰਦੇ ਆਂ। ਲੈ ਹੁਣ ਜੇ ਹਿੰਮਤ ਆ ਨਾ ਉਗਰਾਹਾਂ ਸਾਹਿਬ, ਜਵਾਬ ਦਿਓ। ਤੱਥਾਂ ਨਾਲ, ਸਬੂਤਾਂ ਨਾਲ ਗੱਲ ਰੱਖੂੰਗਾ। ਪ੍ਰੋਫੈਸਰ ਕਾਮਰੇਡ ਪ੍ਰੋਫੈਸਰ ਸੁਰਜੀਤ ਪੰਜਾਬੀ ਯੂਨੀਵਰਸਿਟੀ ਪਟਿਆਲੇ ਪੜ੍ਹਾਉਂਦਾ। ਉੱਥੇ ਯੂਨੀਵਰਸਿਟੀ ਦੇ ਵਿੱਚ ਚੌਕੇ ਪਿੰਡਾ, ਜ਼ਿਲ੍ਹਾ ਬਠਿੰਡਾ, ਚੌਕੇ ਪਿੰਡ ਦੀ ਇੱਕ ਕੁੜੀ ਪੜ੍ਹਦੀ ਸੀਗੀ ਯੂਨੀਵਰਸਿਟੀ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਵਿੱਚ। ਉਹ ਕੁੜੀ ਖੁਦਕੁਸ਼ੀ ਕਰ ਜਾਂਦੀ ਹੈ। ਕਿਉਂ ਕਰ ਜਾਂਦੀ ਹੈ ਪਤਾ? ਉਹ ਕੁੜੀ ਖੁਦਕੁਸ਼ੀ ਕਰਦੀ ਹੈ, ਉਹਨੂੰ ਪ੍ਰੋਫੈਸਰ ਤੁਹਾਡਾ ਕਾਮਰੇਡ ਪ੍ਰੋਫੈਸਰ ਸੁਰਜੀਤ ਘੂਰ ਦਿੰਦਾ, ਉਹ ਬੱਚੀ ਦੀ ਬੇਇੱਜ਼ਤੀ ਕਰ ਦਿੰਦਾ ਹੈ। ਉਹ ਬੱਚੀ ਬਿਮਾਰ ਹੁੰਦੀ ਹੈ, ਉਹ ਬੱਚੀ ਇਹ ਗੱਲ ਨੂੰ ਨਾ ਸਹਾਰਦੀ ਹੋਈ ਖੁਦਕੁਸ਼ੀ ਕਰ ਜਾਂਦੀ ਹੈ। ਤੇ ਉਸ ਤੋਂ ਬਾਅਦ ਪ੍ਰੋਫੈਸਰ ਸੁਰਜੀਤ ਦੇ ਖਿਲਾਫ ਮੋਰਚਾ ਖੁੱਲ੍ਹਦਾ, ਮੋਰਚਾ ਲੱਗਦਾ। ਬਹੁਤ ਬੰਦੇ ਉੱਥੇ, ਬਹੁਤ ਸੰਸਥਾਵਾਂ, ਯੂਨੀਵਰਸਿਟੀ ਦੀਆਂ ਜਥੇਬੰਦੀਆਂ ਤੇ ਹੋਰ ਆਸੇ-ਪਾਸੇ ਦੇ ਲੋਕ ਆਉਂਦੇ ਆ ਤੇ ਪ੍ਰੋਫੈਸਰ ਦੇ ਖਿਲਾਫ ਉਹਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ। ਤੇ ਉਸ ਪ੍ਰੋਫੈਸਰ ਦੇ ਖਿਲਾਫ ਦੋ ਮੈਂਬਰੀ ਕਮੇਟੀ ਬਣਦੀ ਹੈ, ਟੀਮ ਬਣਦੀ ਹੈ। ਇੱਕ ਰਿਟਾਇਰਡ ਜੱਜ ਹੁੰਦੇ ਆ, ਇੱਕ ਡਾਕਟਰ ਹਰਸ਼ਿੰਦਰ ਕੌਰ ਹੁੰਦੇ ਆ। ਦੋ ਮੈਂਬਰੀ ਕਮੇਟੀ ਉਹਦੇ ਖਿਲਾਫ ਜਿਹੜੀ ਉਹ ਜਾਂਚ ਕਰਦੀ ਹੈ ਪ੍ਰੋਫੈਸਰ ਸੁਰਜੀਤ ਦੇ ਖਿਲਾਫ। ਉਹ ਜਾਂਚ ਦੇ ਵਿੱਚ ਜਿਹੜਾ ਤੱਤਸਾਰ ਉਹ ਰਿਪੋਰਟ ਦਾ ਆਉਂਦਾ ਹੈ, ਉਹ ਪਤਾ ਕੀ ਲਿਖਿਆ ਹੁੰਦਾ ਹੈ ਕਿ ਪ੍ਰੋਫੈਸਰ ਸੁਰਜੀਤ ਦਾ ਜਿਹੜਾ ਅਧਿਆਪਕ ਦਾ ਪੱਧਰ ਹੁੰਦਾ ਹੈ, ਉਹ ਪੱਧਰ ਅਧਿਆਪਕ ਦੇ ਪੱਧਰ ਤੋਂ ਪ੍ਰੋਫੈਸਰ ਸੁਰਜੀਤ ਦਾ ਪੱਧਰ ਬਹੁਤ ਨੀਵਾਂ ਹੈ, ਇਹਦਾ ਵਿਹਾਰ ਬਹੁਤ ਬੁਰਾ ਹੈ ਤੇ ਅਸ਼ਲੀਲ ਹੈ ਇਹ। ਆਹ ਤੁਹਾਨੂੰ ਮੈਂ ਰਿਪੋਰਟਾਂ ਉਦੋਂ ਦੀਆਂ ਪੰਜਾਬੀ ਅਖਬਾਰਾਂ ਦੀਆਂ ਵੀ, ਅੰਗਰੇਜ਼ੀ ਅਖਬਾਰਾਂ ਦੀਆਂ ਵੀ ਸੁਣਾ ਦਿੰਦਾ। ਦਾ ਟ੍ਰਿਬਿਊਨ ਦੀ ਉਦੋਂ ਖਬਰ ਲੱਗੀ ਸੀ, "Professor behaviour can be termed bad, rude and obscene." ਇਹ ਰਿਪੋਰਟ ਸੀ ਉਦੋਂ ਦੀ। ਇਹ ਇਹ ਉਦੋਂ ਦਾ ਟ੍ਰਿਬਿਊਨ 'ਚ ਲੱਗੀਆਂ, ਹੋਰ ਅੰਗਰੇਜ਼ੀ ਅਖਬਾਰਾਂ 'ਚ ਲੱਗੀਆਂ ਤੇ ਪੰਜਾਬੀ ਅਖਬਾਰਾਂ ਦੇ ਵਿੱਚ ਲੱਗੀਆਂ ਤੁਹਾਡੀਆਂ ਖਬਰਾਂ ਸੀ ਤੁਹਾਡੇ ਪ੍ਰੋਫੈਸਰ ਸੁਰਜੀਤ ਦੀਆਂ। ਉਸ ਤੋਂ ਬਾਅਦ ਇੱਕ ਕੁੜੀ ਸਾਹਮਣੇ ਆਈ ਸੀਗੀ ਜਿਹੜੀ ਕਹਿੰਦੀ ਸੀ ਕਿ ਮੈਂ ਜਦੋਂ ਬਿਮਾਰ ਹੋ ਗਈ ਤੇ ਮੈਂ ਕਈ ਦਿਨ ਕਾਲਜ ਨਾ, ਕਲਾਸ 'ਚ ਨਾ ਗਈ ਤੇ ਮੈਨੂੰ ਪ੍ਰੋਫੈਸਰ ਨੇ ਪੁੱਛਿਆ, ਤੂੰ ਕਲਾਸ 'ਚ ਕਿਉਂ ਨਹੀਂ ਆਈ? ਕਹਿੰਦਾ ਉਹਨੇ ਕਿਹਾ ਜੀ ਮੈਂ ਬਿਮਾਰ ਸੀ। ਕੀ ਬਿਮਾਰੀ ਸੀ? ਪੁੱਛੀ ਗਿਆ, ਜ਼ਬਰਦਸਤ ਮਤਲਬ ਕਿ ਜ਼ਬਰਦਸਤੀ ਕਰਨ ਲੱਗਿਆ, ਫੋਰਸ ਕਰਨ ਲੱਗਿਆ ਉਹ ਬੱਚੀ ਨੂੰ। ਉਹ ਕਹਿੰਦੇ ਜੀ ਮੈਨੂੰ ਪੀਰੀਅਡ ਆਏ ਹੋਏ ਸੀ। ਤਾਂ ਪ੍ਰੋਫੈਸਰ ਸੁਰਜੀਤ ਪਤਾ ਕੀ ਕਹਿੰਦਾ ਸੀ? ਕਹਿੰਦਾ ਇਹੋ ਜਿਹੀ ਦਵਾਈ ਦੂੰ, ਪੀੜ ਆਉਣੋਂ ਉਠਾ ਦੂੰ।
ਤੁਹਾਡੇ ਪੀਰੀਅਡ ਜਿਹੜੇ ਆਉਂਦੇ ਆ, ਮੈਸੇਜ ਆਉਂਦੀ ਆ, ਉਹਨੂੰ ਹਟਾ ਦੂੰ। ਇਹ ਸਾਰਾ ਰਿਪੋਰਟਾਂ ਦੇ ਵਿੱਚ ਸਾਹਮਣੇ ਆਇਆ ਸੀਗਾ ਵੀ ਤੁਹਾਡੇ ਪ੍ਰੋਫੈਸਰ ਸਰਜੀਤ ਦੀ ਕੀ ਕਰਤੂਤ ਸੀ। ਹੁਣ ਤੁਸੀਂ ਦੱਸੋ, ਤੁਸੀਂ ਦੇਖੋ ਪੰਜਾਬ ਦੇ ਲੋਕੋ, ਇਹ ਬੰਦੇ ਇਹੋ ਜਿਹੇ ਜ਼ਾਲਮ ਬੰਦਿਆਂ ਨੂੰ ਬਚਾਉਣ ਲਈ ਕਿਵੇਂ ਉਹਨਾਂ ਦੀ ਪਿੱਠ ਤੇ ਖੜਦੇ ਆ। ਰਿਪੋਰਟਾਂ ਸਾਰਾ ਜੱਗ ਜ਼ਾਹਰ ਹੋ ਗਿਆ, ਰਿਪੋਰਟਾਂ ਆ ਗਈਆਂ। ਫਾਈਨਲ ਡਿਸੀਜਨ ਜਦੋਂ ਹੋਣਾ ਸੀਗਾ ਦੋ ਮੈਂਬਰੀ ਕਮੇਟੀ ਦਾ, ਉਹਦੇ ਵਿੱਚ ਡਾਕਟਰ ਹਰਸ਼ਿੰਦਰ ਨੂੰ ਪਿੱਛੇ ਰੱਖਿਆ ਗਿਆ, ਤਾਂ ਪਾਸੇ ਰੱਖਿਆ ਗਿਆ। ਉਹਦੇ ਵਿੱਚ ਇਹਨਾਂ ਨੇ ਜੱਜ ਦੀ ਰਿਪੋਰਟ ਆਈ, ਰਿਟਾਇਰਡ ਜੱਜ ਸੀਗੇ, ਉਹਦੇ ਵਿੱਚ ਪ੍ਰੋਫੈਸਰ ਸਰਜੀਤ ਨੂੰ ਦੋਸ਼ੀ ਪਾਇਆ ਗਿਆ। ਉਸ ਤੋਂ ਪਹਿਲਾਂ ਇਹਨਾਂ ਨੇ ਮਾਹੌਲ ਰਚਿਆ ਵੀ ਪ੍ਰੋਫੈਸਰ ਸਰਜੀਤ ਦੇ ਖਿਲਾਫ ਪਰਚਾ ਨਾ ਹੋ ਜਾਏ, ਇਹਨੂੰ ਕੱਢ ਨਾ ਦਿੱਤਾ ਜਾਵੇ ਯੂਨੀਵਰਸਿਟੀ ਦੇ ਵਿੱਚੋਂ। ਆਹ ਤੁਹਾਨੂੰ ਮੈਂ ਫੋਟੋ ਦਿਖਾਉਣ ਲੱਗਿਆ, ਆਹ ਧਿਆਨ ਦਿਓ ਮਾੜਾ ਜਿਹਾ। ਆਹ ਫੋਟੋ ਹੈ ਜੀ, ਆਹ ਦੇਖਿਓ ਪੰਜਾਬ ਦੇ ਲੋਕੋ, ਆਹ ਤੁਹਾਨੂੰ ਸਾਰੇ ਇਹ ਖੜੇ ਨਜ਼ਰ ਆ ਜਾਣਗੇ। ਵਾਈਸ ਚਾਂਸਲਰ ਯੂਨੀਵਰਸਿਟੀ ਵਿਚਾਲੇ ਖੜਾ ਤੇ ਨਾਲ ਉਹਦੇ ਸਾਰੇ ਜਿਹੜੇ ਇਹ ਕਾਮਰੇਡ ਲਾਣਾ ਉੱਥੇ ਉਹਨੂੰ ਜਾ ਕੇ ਮੰਗ ਪੱਤਰ ਦੇ ਕੇ ਆਇਆ। ਮੰਗ ਪੱਤਰ ਕੀ ਦੇ ਰਿਹਾ ਸੁਣਿਓ, ਉਹ ਵੀ ਤੁਹਾਨੂੰ ਦੱਸਦਾ। ਮੰਗ ਪੱਤਰ ਦੀ ਉਸ ਦਿਨ ਦੀ ਜਿਹੜੀ ਮੰਗ ਪੱਤਰ ਸੀ, ਇਹਨਾਂ ਦਾ ਪ੍ਰੈਸ ਨੋਟ ਛਪਿਆ ਸੀ, ਉਹਦੀ ਗੱਲ ਤੁਹਾਨੂੰ ਸੁਣਿਓ ਧਿਆਨ ਨਾਲ। ਯੂਨੀਵਰਸਿਟੀ 'ਚ ਵਾਪਰੀਆਂ ਅਣਸੁਖਾਵੀਆਂ ਘਟਨਾਵਾਂ ਦੇ ਸੰਬੰਧ 'ਚ ਪੰਜਾਬ ਅੰਦਰ ਜਨਤਕ ਜਮਹੂਰੀ ਲਹਿਰ ਤੇ ਸਾਹਿਤਕ ਸੱਭਿਆਚਾਰ ਲਹਿਰ ਦੇ ਵੱਖ-ਵੱਖ ਖੇਤਰਾਂ ਸਰਗਰਮ ਸ਼ਖਸੀਅਤਾਂ ਦੀ ਇੱਕ ਵਫਦ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਮਿਲਿਆ। ਉਹਨਾਂ ਨੇ ਮੰਗ ਕੀਤੀ ਕਿ ਡਾਕਟਰ ਸਰਜੀਤ ਦੀ ਮੁਅੱਤਲੀ ਦਾ ਕਦਮ ਵਾਪਸ ਲਿਆ ਜਾਵੇ, ਯੂਨੀਵਰਸਿਟੀ ਦੇ ਵਿੱਦਿਅਕ ਮਾਹੌਲ ਦੀ ਰਾਖੀ ਲਈ ਬਣਦੇ ਕਦਮ ਚੱਕੇ ਜਾਣ, ਵਿਦਿਆਰਥਣ ਜਸ਼ਨਦੀਪ ਕੌਰ ਦੀ ਖੁਦਕੁਸ਼ੀ ਦੀ ਝੂਠੀ ਅਫਵਾਹ ਫੈਲਾਉਣ ਵਾਲਿਆਂ ਵਾਲੇ ਮੁਲਜ਼ਮਾਂ ਦੀ ਪੜਤਾਲ ਕੀਤੀ ਜਾਵੇ, ਉਹਨਾਂ ਦੇ ਮੰਤਵਾਂ ਨੂੰ ਲੋਕਾਂ ਸਾਹਮਣੇ ਲਿਆਂਦਾ ਜਾਵੇ। ਜਾਣੇ ਸ਼ਰੇਆਮ ਇਹ ਜਾ ਕੇ ਉੱਥੇ ਪ੍ਰੋਫੈਸਰ ਸਰਜੀਤ ਦੇ ਹੱਕ 'ਚ ਖੜ ਗਏ ਸੀਗੇ, ਜਿਹਦੀ ਵਜ੍ਹਾ ਨਾਲ ਉਹ ਕੁੜੀ ਮਰੀ ਸੀ। ਆ ਉਸ ਦਾ ਪ੍ਰੈਸ ਨੋਟ ਆ ਤੇ ਆ ਉਸ ਦਿਨ ਦੀ ਖਬਰ ਛਪੀ ਹੈ। ਆਹ ਦੇਖ ਲਓ ਜਿਹੜਾ ਨੇ ਪ੍ਰੈਸ ਨੋਟ ਦਿੱਤਾ ਸੀ ਵਾਈਸ ਚਾਂਸਲਰ ਨੂੰ। ਅਸੀਂ ਇਕੱਲੇ ਵਾਈਸ ਚਾਂਸਲਰ ਤੇ ਨਹੀਂ ਰੁਕੇ, ਅੱਗੇ ਆ ਜਾਓ। ਇਹ ਡੀਸੀ ਨੂੰ ਮਿਲੇ, ਡੀਸੀ ਪਟਿਆਲਾ ਨੂੰ, ਉਹ ਤੇ ਦਬਾਅ ਪਾਇਆ, ਵਾਈਸ ਚਾਂਸਲਰ ਤੇ ਦਬਾਅ ਪਾਇਆ। ਇਹਨਾਂ ਨੇ ਅੰਦਰ ਖਾਤੇ ਭਗਵੰਤ ਮਾਨ ਪੰਜਾਬ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਵੀ ਜੇ ਸਾਡੇ ਪ੍ਰੋਫੈਸਰ ਨੂੰ ਯੂਨੀਵਰਸਿਟੀ ਦੇ ਵਿੱਚੋਂ ਕੱਢਿਆ ਜਾਂਦਾ ਤਾਂ ਅਸੀਂ ਇੱਥੇ ਮੋਰਚਾ ਖੋਲਾਂਗੇ। ਉਹ ਸਾਰੀ ਰਿਪੋਰਟਾਂ ਰਿਪਾਰਟਾਂ ਜੋ ਉਹਦੇ ਖਿਲਾਫ ਬਣੀਆਂ ਸੀ, ਸਰਕਾਰ ਵੀ ਝੁਕ ਗਈ, ਵੀਸੀ ਵੀ ਝੁਕ ਗਿਆ ਵੀ ਇਹਨਾਂ ਨੇ ਸਾਰਾ ਇੱਥੇ ਲਿਆ ਕੇ ਆਪਣਾ ਜਿਹੜਾ ਇਹਨਾਂ ਦਾ ਕਾਡਰ ਹੈਗਾ ਯੂਨੀਵਰਸਿਟੀ ਬਿਠਾ ਦੇਣਾ। ਤਾਂ ਇਹਨਾਂ ਨੇ ਵਾਈਸ ਚਾਂਸਲਰ ਤੇ ਦਬਾਅ ਪਾ ਕੇ ਡੀਸੀ ਰਾਹੀਂ, ਮੁੱਖ ਮੰਤਰੀ ਰਾਹੀਂ ਸਾਰਾ ਕੁਝ ਗਿੱਟਮਿੱਟ ਕਰਕੇ ਪ੍ਰੋਫੈਸਰ ਸਰਜੀਤ ਕਾਮਰੇਡ ਨੂੰ ਬਚਾ ਲਿਆ, ਪਾਕ ਸਾਫ ਬਰੀ ਕਰਾਤਾ।
ਇਹ ਇਹਨਾਂ ਦਾ ਕਿਰਦਾਰ ਆ। ਜਿਹੜੇ ਬੰਦੇ ਦਾ ਕਿਰਦਾਰ ਅੱਜ ਵੀ ਯੂਨੀਵਰਸਿਟੀ ਪੜ੍ਹਦੇ ਵਿਦਿਆਰਥੀਆਂ ਨੂੰ ਪਤਾ ਹੈ, ਮੁੰਡੇ ਕੁੜੀਆਂ ਨੂੰ ਪਤਾ ਹੈ, ਹਮੇਸ਼ਾ ਬਹੁਤ ਮਾੜਾ ਰਿਹਾ, ਖਾਸ ਤੌਰ ਤੇ ਕੁੜੀਆਂ ਪ੍ਰਤੀ। ਉਹ ਬੰਦੇ ਨੂੰ ਉਹਨਾਂ ਨੇ ਕਿਸ ਹੱਦ ਤੱਕ ਜਾ ਕੇ ਬਚਾਇਆ? ਆਹ ਉਹਨਾਂ ਦੇ ਸਬੂਤ ਪਏ ਆ, ਤੱਥ ਪਏ ਆ, ਫੋਟੋਆਂ ਪਈਆਂ, ਪ੍ਰੈਸ ਨੋਟ ਪਏ ਆ, ਅਖਬਾਰਾਂ ਦੀਆਂ ਖਬਰਾਂ ਪਈਆਂ ਨੇ। ਹੁਣ ਤੁਸੀਂ ਆਪ ਨੂੰ ਦੱਸ ਦਿਓ, ਇਹ ਜਿਹੜੇ ਬੰਦੇ ਕਹਿੰਦੇ ਅਸੀਂ ਤਾਂ ਬਹੁਤ ਵਧੀਆ ਇਨਸਾਨ ਆ, ਅਸੀਂ ਤਾਂ ਬਹੁਤ ਚੰਗਾ ਕਰ ਰਹੇ ਹਾਂ ਸਮਾਜ ਲਈ। ਅੱਛਾ, ਉਦੋਂ ਅੱਗੇ ਆ ਜਾਓ, ਇੱਕ ਤਾਜ਼ਾ ਘਟਨਾ ਦੀ ਮੈਂ ਗੱਲ ਕਰਨ ਲੱਗਿਆ। ਗੜ੍ਹਸ਼ੰਕਰ ਦਾ ਇੱਕ ਸਕੂਲ ਆ, ਗੜ੍ਹਸ਼ੰਕਰ ਦੇ ਇੱਕ ਸਕੂਲ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਸਾਲ ਦੀਆਂ ਬੱਚੀਆਂ ਦੇ ਨਾਲ ਨਾ ਇੱਕ ਮਾਨਸਾ ਸਾਈਡ ਦਾ ਟੀਚਰ ਉੱਥੇ ਲੱਗਿਆ ਹੋਇਆ, ਉਹਨੇ ਸ਼ੋਸ਼ਣ ਕੀਤਾ ਬੱਚੀਆਂ ਦਾ, ਗਲਤ ਤਰੀਕੇ ਨਾਲ ਮਤਲਬ ਕਿ ਟੱਚ ਕੀਤਾ ਜਾਂ ਕੁਛ ਮਰਜ਼ੀ ਲਾ ਲਓ, ਰੌਲਾ ਪੈ ਜਾਂਦਾ ਹੈ। ਰੌਲਾ ਪੈਣ ਤੋਂ ਬਾਅਦ ਸਕੂਲ ਦਾ ਸਟਾਫ, ਸਕੂਲ ਦਾ ਹੈੱਡ ਹੁੰਦਾ ਜਿਹੜਾ, ਉਸ ਦੇ ਖਿਲਾਫ ਐਕਸ਼ਨ ਲੈਣ ਨੂੰ ਤਿਆਰ ਹੋ ਜਾਂਦਾ ਹੈ। ਇਹਨਾਂ ਦਾ ਡੈਮੋਕ੍ਰੈਟਿਕ ਟੀਚਰ ਫਰੰਟ ਜਿਹੜਾ ਬਣਿਆ ਹੋਇਆ, ਡੀਟੀਐਫ, ਜਿਹੜਾ ਡੈਮੋਕ੍ਰੈਟਿਕ ਟੀਚਰ ਫਰੰਟ ਹੈ, ਉਹ ਨਾਲ ਹੀ ਨਾਲ ਅੱਗੇ ਆਉਂਦਾ, ਸਾਹਮਣੇ ਆਉਂਦਾ ਤੇ ਉਹ ਦਬਾਅ ਬਣਾਉਂਦਾ ਉਹ ਸਟਾਫ ਦੇ ਉੱਤੇ ਵੀ ਤੁਸੀਂ ਸਾਡੇ ਟੀਚਰ ਨੂੰ ਕੱਢੋਗੇ ਨਹੀਂ, ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰੋਗੇ। ਉਹ ਬੱਚਿਆਂ ਦੇ ਪਰਿਵਾਰਾਂ ਨੂੰ ਮਿਲਦਾ, ਉਹ ਫਰੰਟ ਵਾਲੇ ਮਿਲਦੇ ਆ ਵੀ ਇਹ ਜਿੱਦਾਂ ਮਸਲਾ ਜੀ, ਕੱਲ ਨੂੰ ਅਦਾਲਤਾਂ ਜਾਣੀਆਂ, ਥਾਣਿਆਂ 'ਚ ਗੱਲ ਜਾਊਗੀ, ਆਪਾਂ ਕੁੜੀਆਂ ਵਿਆਹੁਣੀਆਂ ਕਰਨੀਆਂ ਨੇ, ਆਪਾਂ ਕਿਉਂ ਮਾਮਲੇ ਨੂੰ ਵਧਾਉਣੇ ਆ। ਜਾਣੀ ਪੂਰਨ ਤੌਰ ਦੇ ਉੱਤੇ ਜਿਹੜਾ ਦਸ ਸਾਲ ਦੀ ਬੱਚੀ ਨਾਲ ਸ਼ੋਸ਼ਣ ਕਰ ਰਿਹਾ ਇੱਕ ਮਾਸਟਰ ਹੈ ਗੜ੍ਹਸ਼ੰਕਰ ਦੇ ਸਕੂਲ ਦੇ ਵਿੱਚ, ਇਹਨਾਂ ਕਾਮਰੇਡਾਂ ਦਾ, ਖੋਤੀਆਂ ਦਾ ਡੈਮੋਕ੍ਰੇਟਿਕ ਟੀਚਰ ਫਰੰਟ ਬਣਿਆ ਹੋਇਆ, ਸ਼ਰੇਆਮ ਜਾ ਕੇ ਉਸ ਟੀਚਰ ਦੇ ਹੱਕ 'ਚ ਖੜਦਾ ਹੈ ਕਿ ਤੁਸੀਂ ਸਾਡੇ ਟੀਚਰ ਨੂੰ ਕੁਝ ਕਹੋਗੇ ਨਹੀਂ। ਤੇ ਦੂਜੇ ਪਾਸੇ ਜਿਹੜਾ ਪ੍ਰੋਫੈਸਰ ਸਰਜੀਤ ਯੂਨੀਵਰਸਿਟੀ ਵਾਲਾ, ਜਿਹਦੀ ਬਦੌਲਤ ਕੁੜੀ ਮਰ ਜਾਂਦੀ ਹੈ, ਖੁਦਕੁਸ਼ੀ ਕਰ ਜਾਂਦੀ ਹੈ, ਉਹਨੂੰ ਬਚਾਉਣ ਲਈ ਸਰਕਾਰ ਤੇ ਦਬਾਅ ਪਾਉਂਦੇ ਆ, ਵੀਸੀ ਤੇ ਦਬਾਅ ਪਾਉਂਦੇ ਆ, ਡੀਸੀ ਨੂੰ ਮਿਲਦੇ ਆ। ਆ ਜਿਹੜੇ ਖੌਤੀ ਕਹਿੰਦੇ ਅਸੀਂ ਪੰਜਾਬ ਹਿਤੈਸ਼ੀ ਆ, ਤੇ ਸਾਨੂੰ ਇਹ ਦੱਸਦੇ ਆ ਫਿਰਕਾ ਪ੍ਰਸਤ ਨੇ, ਇਹ ਨਫ਼ਰਤਾਂ ਫੈਲਾਉਂਦੇ ਨੇ। ਹੈ ਜਵਾਬ ਉਗਰਾਹਾਂ ਸਾਹਿਬ? ਤਾਂ ਇਹਨਾਂ ਦੋ ਗੱਲਾਂ ਦਾ ਜਵਾਬ ਤੁਹਾਤੋਂ ਮੰਗਦਾ, ਮੈਂ ਨਹੀਂ ਮੰਗਦਾ, ਪੂਰਾ ਪੰਜਾਬ ਮੰਗਦਾ। ਤੁਸੀਂ ਕਿਉਂ ਸਰਜੀਤ ਨੂੰ ਬਚਾਇਆ, ਇਹਦਾ ਜਵਾਬ ਦਿਓ। ਜਦੋਂ ਕਿ ਸਾਰੀਆਂ ਰਿਪੋਰਟਾਂ, ਕਮੇਟੀ ਦੀਆਂ ਰਿਪੋਰਟਾਂ, ਰਿਟਾਇਰਡ ਜੱਜ ਦੀਆਂ ਰਿਪੋਰਟਾਂ, ਸਾਰੀਆਂ ਰਿਪੋਰਟਾਂ ਦੇ ਖਿਲਾਫ ਸੀ ਕਿ ਇਹ ਬੰਦਾ ਗਲਤ ਹੈ, ਇਹ ਅਧਿਆਪਕ ਬਣਨ ਦੇ ਲਾਇਕ ਹੀ ਨਹੀਂ ਹੈਗਾ, ਇੱਥੇ ਪੜ੍ਹਾਉਣ ਦੇ ਲਾਇਕ ਯੋਗ ਹੀ ਨਹੀਂ ਹੈਗਾ, ਇਹਦਾ ਪੱਧਰ ਇੰਨਾ ਨੀਵਾਂ ਹੈ, ਅਸ਼ਲੀਲ ਬੰਦਾ ਹੈ। ਤੁਸੀਂ ਉਹੋ ਜਿਹੇ ਬੰਦਿਆਂ ਨੂੰ, ਹਲੇ ਤਾਂ ਬਹੁਤ ਕੁਝ ਪਿਆ, ਮੈਂ ਤੁਹਾਡੀਆਂ ਪਰਤਾਂ ਉਧੇੜ ਕੇ ਰੱਖ ਦੂੰ। ਤੁਹਾਡਾ ਸਾਰਾ ਜਿਹੜਾ ਚੜਾਇਆ ਹੋਇਆ ਨਾ ਮਖੌਟਾ, ਤੁਹਾਡੇ ਨਕਾਬ ਚੜਾਇਆ ਹੋਇਆ ਆ, ਬਹੁਤ ਤੁਸੀਂ ਬਣਦੇ ਆ ਆਪਣੇ ਆਪ ਨੂੰ, ਅਸੀਂ ਬਹੁਤ ਵੱਡੇ ਪੰਜਾਬ ਦੇ ਕਿਸਾਨਾਂ ਦੇ, ਮਜ਼ਦੂਰਾਂ ਦੇ ਦਰਦੀ ਹਾਂ ਅਸੀਂ।
ਤੁਹਾਡਾ ਸਾਰਾ ਨਕਾਬ ਲਾਹ ਦੇਣਾ ਨਕਾਬ ਇਹ ਮੈਂ। ਆਜੋ, ਬੜਾ ਕੁਝ ਪਿਆ, ਤੁਸੀਂ ਆਓ ਮੈਦਾਨ 'ਚ। ਤੇ ਹੁਣ ਛੇੜੇ ਹੀ ਆ ਕੰਮ ਦਾ ਛੇੜਨ ਦੇ, ਕਿਉਂਕਿ ਤੁਸੀਂ ਹਰ ਮਸਲੇ ਨੂੰ ਗਲਤ ਰੰਗ 'ਚ ਦਿੰਦੇ ਹੋ। ਜਦੋਂ ਪੰਜਾਬ ਦੀ ਗੱਲ ਹੁੰਦੀ ਆ, ਤੁਸੀਂ ਕੋਈ ਨਾ ਕੋਈ ਮਸਲਾ, ਕੋਈ ਨਾ ਕੋਈ ਮੁੱਦਾ ਬਣਾਉਣੇ ਹੋ। ਮੈਨੂੰ ਇੱਕ ਗੱਲ ਦਾ ਹੋਰ ਜਵਾਬ ਦਿਓ, ਕਦੇ ਪਾਣੀਆਂ ਦੇ ਮੁੱਦੇ ਤੇ, ਡੈਮਾਂ ਦੇ ਮੁੱਦੇ ਤੇ, ਰਾਜਧਾਨੀ ਦੇ ਮੁੱਦੇ ਤੇ, ਪੰਜਾਬੀ ਬੋਲਦੇ ਇਲਾਕਿਆਂ ਦੇ ਮੁੱਦੇ ਤੇ, ਪੰਜਾਬੀ ਬੋਲੀ ਦੇ ਮੁੱਦੇ ਮੁੱਦੇ ਤੇ ਕਿੱਥੇ ਤੁਸੀਂ ਖੜੇ ਹੋ? ਕਿੱਥੇ ਲੜਾਈ ਲੜੀ ਹੈ, ਦੱਸ ਦਿਓ। ਥੋਡਾ ਸਿੰਗਲ ਬਿਆਨ ਤੱਕ ਨਹੀਂ ਆਉਂਦਾ ਜਦੋਂ ਪੰਜਾਬ ਦੇ ਪਾਣੀ ਲੁੱਟੇ ਜਾਂਦੇ ਆ, ਡੈਮ ਖੋਹ ਲਏ ਜਾਂਦੇ ਆ, ਬੀਬੀਐਮਬੀ ਦੇ ਵਿੱਚੋਂ ਪੰਜਾਬ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ, ਬਾਹਰਲਿਆਂ ਬੰਦਿਆਂ ਨੂੰ ਲਿਆ ਕੇ ਨੌਕਰੀਆਂ ਦਿੱਤੀਆਂ ਜਾਂਦੀਆਂ ਸਰਕਾਰੀ। ਇੱਕ ਬਿਆਨ ਤੱਕ ਦਿਖਾ ਦਿਓ। ਜੇ ਤੁਹਾਡਾ ਇੱਥੇ ਆ ਕੋਈ ਨਕਸਲਾਈਟ ਦੇ ਵਿੱਚ ਨਕਸਲਾਈਟ ਨਕਸਲਬਾੜੀ ਮਾਰਿਆ ਜਾਂਦਾ, ਠਾਹ ਬਿਆਨ ਦਿੰਦੇ ਹੋ। ਇੱਥੇ ਝੂਠੇ ਮੁਕਾਬਲੇ ਕਰ ਰਹੀ ਆ ਪੁਲਿਸ, ਸ਼ਰੇਆਮ ਮਾਰਿਆ ਜਾ ਰਿਹਾ ਹੈ ਪੰਜਾਬ ਦੇ ਵਿੱਚ ਤੇ ਚੱਕ ਚੱਕ ਕੇ ਮੁੰਡਿਆਂ ਨੂੰ ਗੈਂਗਸਟਰ ਕਹਿ ਕੇ, ਤੁਹਾਡਾ ਇੱਕ ਬਿਆਨ ਤੱਕ ਦਿਖਾ ਦਿਓ। ਟਿੱਕਰੀ ਦੇ ਉੱਤੇ ਮਨੁੱਖੀ ਅਧਿਕਾਰਾਂ ਦੇ ਦਿਨ ਦੇ ਉੱਤੇ, ਦਿਹਾੜੇ ਦੇ ਉੱਤੇ ਤੁਸੀਂ ਫੋਟੋਆਂ ਲਾ ਕੇ ਮਨੁੱਖੀ ਅਧਿਕਾਰਾਂ ਦਾ ਦਿਨ ਮਨਾਇਆ, ਇੱਕ ਵੀ ਕਿਸੇ ਬੰਦੀ ਸਿੰਘ ਦੀ ਫੋਟੋ ਕਿਉਂ ਨਹੀਂ ਲਾਈ ਉਹ ਚ? ਕਿੰਨੀ ਨਫ਼ਰਤ ਆ ਤੁਹਾਨੂੰ। ਤੁਸੀਂ ਕਹਿੰਦੇ ਹੋ, ਕੋਈ ਪੱਤਰਕਾਰ ਪੁੱਛਦਾ ਇਹਨਾਂ ਦੇ ਅਖੌਤੀ ਕਾਮਰੇਡ ਨੂੰ ਵੀ ਤੁਸੀਂ ਟ੍ਰੇਨਾਂ ਸਫ਼ਰ ਕਰਦੇ ਹੋ, ਫ੍ਰੀ ਕਰਦੇ ਹੋ, ਕਿਉਂ ਕਰਦੇ ਹੋ? ਕਹਿੰਦੇ ਲੋਕਾਂ ਦੀ ਸਾਡੀ ਟ੍ਰੇਨ ਹੈ, ਲੋਕਾਂ ਦੀ ਟ੍ਰੇਨ ਹੈ, ਅਸੀਂ ਲੋਕ ਸੇਵਕਾਂ ਲੋਕਾਂ ਲਈ ਲੜ ਰਹੇ ਹਾਂ, ਫ੍ਰੀ ਸਫ਼ਰ ਕਰਾਂਗੇ। ਇਹ ਗੱਲ ਕਹਿੰਦੇ ਹੋ ਤੁਸੀਂ। ਜਦੋਂ ਕੋਈ ਨਿਹੰਗ ਸਿੰਘ ਇਹ ਟ੍ਰੇਨ ਦਾ ਸਫ਼ਰ ਕਰਦਾ ਕਿ ਟੀਟੀ ਨਾਲ ਲੜ ਪੈਂਦਾ, ਕੋਈ ਅਧਿਕਾਰੀ ਨਾਲ ਖੇਬੜ ਪੈਂਦਾ, ਤੁਸੀਂ ਕਹਿੰਦੇ ਹੋ ਇਹ ਨਫ਼ਰਤ ਫੈਲਾਉਂਦੇ ਆ, ਇਹ ਫਿਰਕਾ ਪ੍ਰਸਤ ਨੇ, ਇਹ ਧੱਕਾ ਕਰਦੇ ਆ, ਇਹ ਗੁੰਡਾਗਰਦੀ ਕਰਦੇ ਆ। ਇਹਨਾਂ ਦੇ ਜਿਹੜੀ ਗੱਲ ਰਾਸ ਆਉਂਦੀ ਹੈ, ਉਹ ਇਹ ਉਹਨੂੰ ਉਸ ਤਰੀਕੇ ਨਾਲ ਫਿੱਟ ਕਰਦੇ ਆ ਤੇ ਵਰਤਾਂਤ ਘੜਨ ਦੇ ਵਿੱਚ ਬਹੁਤ ਜ਼ਿਆਦਾ ਮਾਹਰ ਆ। ਹੁਣ ਅੱਗੇ ਮੇਰਾ ਵੀਰ ਜੁੜੇ ਹੀ ਰਹੋ, ਅਖੀਰ ਤੱਕ ਆਪਾਂ ਗੱਲ ਕਰਦੇ ਜਾਣਾ।